ਇਸ਼ਕ ਵਿੱਚ ਅੰਨੀ ਹੋਈ ਭਾਬੀ ਨੇ ਆਸ਼ਿਕ ਦੇ ਹੱਥੋਂ ਕਰਵਾਇਆ ਦਿਓਰ ਦਾ ਕਤਲ। ਬਾਅਦ ਵਿੱਚ ਆਸ਼ਿਕ ਦੇ ਨਾਲ ਰਲ ਕੇ ਦਿਓਰ ਨੂੰ ਬੋਰੀ ਵਿੱਚ ਬੰਨ੍ਹ ਕੇ ਨਦੀ ਵਿੱਚ ਸੁੱਟਿਆ। ਮਾਮਲਾ ਫਿਰੋਜ਼ਪੁਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਪੁਲਿਸ ਨੇ ਇਸ ਗੁੱਥੀ ਨੂੰ ਸੁਲਝਾ ਲਿਆ। ਮਾਮਲਾ ਫਿਰੋਜ਼ਪੁਰ ਦੇ ਕਸਬਾ ਜੀਰਾ ਮੱਲਵਾਲਾ ਦਾ ਹੈ, ਜਿੱਥੇ ਇੱਕ ਭਾਬੀ ਵੱਲੋਂ ਆਪਣੇ ਹੀ ਸਗੇ ਦਿਓਰ ਦਾ ਆਸ਼ਿਕ ਦੇ ਹੱਥੋਂ ਕਤਲ ਕਰਵਾ ਦਿੱਤਾ। ਸੋ ਇਸ ਕਰਕੇ ਦੇਵਰ ਤੇ ਭਾਬੀ ਦੇ ਇਸ਼ਕ ਦਾ ਰਾਜ ਜੋ ਉਹ ਜਾਣ ਗਿਆ ਸੀ ਜਾਂ ਉਸ ਨੂੰ ਪਤਾ ਲੱਗ ਗਿਆ ਸੀ ਕਿ ਉਸ ਦੀ ਭਾਬੀ ਦਾ ਪਿਆਰ ਕਿਤੇ ਬਾਹਰ ਚੱਲਦਾ ਹੈ ਅਤੇ ਉਸ ਦੇ ਇਸ਼ਕ ਦੇ ਰਾਹ ਵਿੱਚ ਦਿਓਰ ਰੋੜਾ ਬਣਦਾ ਜਾ ਰਿਹਾ ਸੀ। ਪੁਲਿਸ ਵੱਲੋਂ ਭਾਬੀ ਪੂਜਾ ਦੀ ਜਦੋਂ ਕੁੰਡਲੀ ਖੰਗਾਲੀ ਗਈ ਤਾਂ ਉਹ ਸਭ ਦੇਖ ਕੇ ਹੈਰਾਨ ਹੋਏ। ਪੁਲਿਸ ਨੇ ਜਦੋਂ ਦਿਨ ਰਾਤ ਇੱਕ ਕਰਕੇ ਇਸ ਦੀ ਤਫਤੀਸ਼ ਕੀਤੀ ਤਾਂ ਇੱਕ ਦਿਨ ਜਦੋਂ ਪੂਜਾ ਤੇ ਇੰਦਰਜੀਤ ਘਰ ਵਿੱਚ ਇਕੱਲੇ ਸਨ ਤਾਂ ਪੂਜਾ ਨੇ ਆਪਣੇ ਆਸ਼ਿਕ ਰਾਮ ਸਿੰਘ ਨੂੰ ਘਰੇ ਬੁਲਾਇਆ ਤੇ ਸੁੱਤੇ ਪਏ ਇੰਦਰਜੀਤ ਦੇ ਸਿਰ 'ਚ ਘੋਟਣੇ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਤੇ ਬਾਅਦ ਵਿੱਚ ਪੂਰੀ ਰਾਤ ਉਸ ਦੀ ਮ੍ਰਿਤਕ ਦੇਹ ਦੇ ਕੋਲ, ਭਾਵ ਲਾਸ਼ ਦੇ ਸਿਰਹਾਣੇ ਬੈਠੀ ਰਹੀ ਤੇ ਦਿਨ ਹੋਣ ਦਾ ਇੰਤਜ਼ਾਰ ਕਰਦੀ ਰਹੀ। ਜਦੋਂ ਦਿਨ ਹੋਇਆ ਤਾਂ ਆਸ਼ਿਕ ਰਾਮ ਸਿੰਘ ਨੂੰ ਬੁਲਾਇਆ ਤੇ ਆਸ਼ਿਕ ਰਾਮ ਸਿੰਘ ਨੇ ਆਪਣੇ ਭਰਾ ਦੇ ਨਾਲ ਰਲ ਕੇ ਇੰਦਰਜੀਤ ਸਿੰਘ ਦੀ ਲਾਸ਼ ਨੂੰ ਟਿਕਾਣੇ ਲਾਉਣ ਦੀ ਗੱਲ ਆਖੀ ਤੇ ਲਾਸ਼ ਨੂੰ ਬੋਰੀ ਵਿੱਚ ਬੰਨ੍ਹ ਕੇ ਨਹਿਰ ਵਿੱਚ ਸੁੱਟ ਦਿੱਤਾ ਗਿਆ। ਤਾਂ ਪੁਲਿਸ ਨੇ ਜਦ ਪੂਜਾ ਤੋਂ ਸਖਤੀ ਨਾਲ ਇਸ ਦੀ ਪੁੱਛਗਿੱਛ ਕੀਤੀ ਤਾਂ ਉਸਨੇ ਸਾਰੀ ਹੀ ਕਹਾਣੀ ਬਿਆਨ ਕਰ ਦਿੱਤੀ। ਪੁਲਿਸ ਵੱਲੋਂ ਆਰੋਪੀਆਂ ਦੀ ਨਿਸ਼ਾਨਦੇਹੀ ਤੇ ਜੋ ਗੰਗ ਕਨਾਲ ਹੈ ਉਸ ਵਿੱਚੋਂ ਮ੍ਰਿਤਕ ਦੀ ਲਾਸ਼ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਆਰੋਪੀਆਂ ਦੇ ਖਿਲਾਫ ਹੱਤਿਆ ਦਾ ਮਾਮਲਾ ਜਿਹੜਾ ਆ ਉਹ ਦਰਜ ਕਰ ਲਿਆ। ਪੁਲਿਸ ਵੱਲੋਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਲਾਸ਼ ਨੂੰ ਠਿਕਾਣੇ ਲਾਉਣ ਵਾਲਾ ਰਾਮ ਸਿੰਘ ਦੇ ਭਰਾ ਦੀ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ ਤੇ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਫਿਲਹਾਲ ਉਹ ਫਰਾਰ ਦੱਸਿਆ ਜਾ ਰਿਹਾ।
ਇਹ ਜਿਹੜਾ ਬੜਾ ਹੀ ਇੱਕ ਸਨਸਨੀਖੇਜ਼ ਮਸਲਾ ਸੀ। ਇਸ ਵਿੱਚ ਮਸਲੇ ਨੂੰ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਨੇ ਡੀਐਸਪੀ ਜੀਰਾ ਗੁਰਦੀਪ ਜੀ ਤੇ ਡੀਐਸਪੀ ਐਨਡੀਪੀਐਸ ਨਵੀਨ ਜੀ ਦੇ ਰਹਿਨੁਮਾਈ ਹੇਠ ਇੱਕ ਟੀਮ ਬਣਾਈ ਸੀ। ਇੱਕ ਟੀਮ ਨੇ ਬੜਾ ਹੀ ਸਾਇੰਟੀਫਿਕ ਤੇ ਚੰਗੇ ਤਰੀਕੇ ਨਾਲ ਤਫਤੀਸ਼ ਕਰਕੇ ਇਹ ਪੂਰੇ ਜਿਹੜਾ ਘਟਨਾ ਹੈਗਾ ਉਹਦਾ ਪਰਦਾਫਾਸ਼ ਕੀਤਾ ਹੈਗਾ। ਇਸ ਵਿੱਚ ਡਿਟੇਲਸ ਆ ਹੈਗੀ ਕਿ 24 ਤਾਰੀਖ ਨੂੰ ਪੂਜਾ ਪਤਨੀ ਰਮਨਦੀਪ ਨੇ ਥਾਣਾ ਮੱਲਾਂਵਾਲਾ ਵਿੱਚ ਇਤਲਾਹ ਦਿੱਤੀ ਕਿ ਉਹਦਾ ਜਿਹੜਾ ਦਿਓਰ ਹੈ ਇੰਦਰਜੀਤ, ਉਹ ਮਿਸਿੰਗ ਹੈ। ਬਟ ਇਹ ਮਾਮਲਾ ਸ਼ੱਕੀ ਸੀ। ਪੁਲਿਸ ਨੇ ਮੁੱਢਲੀ ਤਫਤੀਸ਼ ਤੇ ਪੜਤਾਲ ਵਿੱਚ ਇਹ ਪਾਇਆ ਕਿ ਮਸਲਾ ਸ਼ੱਕੀ ਹੈ, ਤਾਂ ਉਹਦੇ ਘਰ ਵਾਲੋਂ ਨੂੰ ਕੰਟੈਕਟ ਕੀਤਾ ਗਿਆ ਰਮਨਦੀਪ ਦੇ, ਤੇ ਰਮਨਦੀਪ ਦੀ ਭੈਣ ਨੀਤੂ ਨੇ ਇੱਕ ਪਰਚਾ ਦਰਜ ਕਰਾਇਆ 75/24, 103 ਬੀਐਨਐਸ, 238, 61, 62 ਬੀਐਨਐਸ ਦੇ ਤਹਿਤ, ਜਿਹੜਾ ਮਰਡਰ ਦਾ ਸੈਕਸ਼ਨ ਹੁੰਦਾ। ਉਹਨੂੰ ਸ਼ੱਕ ਸੀ ਕਿ ਜਿਹੜਾ ਪੂਜਾ ਹੈ, ਪੂਜਾ ਦੇ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਹੈ। ਜਦ ਤਫਤੀਸ਼ ਕੀਤੀ ਗਈ ਸਾਇੰਟੀਫਿਕ ਤਰੀਕੇ ਨਾਲ ਤੇ ਫੋਰੈਂਸਿਕ ਤੇ ਹੋਰ ਮੈਥਡਸ ਨਾਲ, ਤੇ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਪੂਜਾ ਹੈ, ਪੂਜਾ ਦਾ ਸੰਬੰਧ ਕਿਸੇ ਹੋਰ ਵਿਅਕਤੀ ਰਾਮ ਸਿੰਘ ਨਾਲ ਸੀ। ਰਾਮ ਸਿੰਘ ਕੁਵੈਤ ਰਹਿੰਦਾ ਸੀ। ਉਹ 21/8 ਨੂੰ ਫਿਰੋਜ਼ਪੁਰ ਆਇਆ ਸੀ। ਪੂਜਾ ਤੇ ਰਾਮ ਸਿੰਘ ਮਿਲੇ ਸਨ। ਜਿਹੜਾ ਦਿਓਰ ਸੀ ਇੰਦਰਜੀਤ, ਉਹ ਇਹਦਾ ਵਿਰੋਧ ਕਰਦਾ ਸੀ। ਉਹ ਰਾਤ 'ਚ ਰਾਮ ਸਿੰਘ ਤੇ ਪੂਜਾ ਨੇ ਮਿਲ ਕੇ ਆਪਣੇ ਉਹਦਾ ਜਿਹੜਾ ਦਿਓਰ ਸੀ ਇੰਦਰਜੀਤ, ਉਹਨੂੰ ਘੋਟਣੇ ਨਾਲ ਮਾਰਤਾ ਤੇ ਜਿਹੜੀ ਬਾਡੀ ਹੈ ਉੱਥੇ ਹੀ ਰੱਖੀ ਹੋਈ ਸੀ ਰਾਤੀ ਘਰ। ਅਗਲੇ ਦਿਨ ਰਾਮ ਸਿੰਘ ਨੇ ਆਪਣੇ ਭਰਾ ਅਵਤਾਰ ਨੂੰ ਬੁਲਾਇਆ ਤੇ ਬਾਡੀ ਨੂੰ ਇੱਕ ਬੋਰੀ ਵਿੱਚ ਭਰ ਕੇ ਜਿਹੜਾ ਗੰਗ ਕਨਾਲ ਹੈ ਉੱਥੇ ਸੁੱਟਤਾ। ਤੇ ਇਹ ਮਸਲਾ ਜਿਹੜਾ ਹੈਗਾ, ਸਾਇੰਟੀਫਿਕ ਤਰੀਕੇ ਨਾਲ ਇਹ ਜਿਹੜਾ ਮਰਡਰ ਕੇਸ ਹੈ, ਇਹ ਰਿਕਾਰਡ ਟਾਈਮ ਵਿੱਚ ਇਹ ਟਰੇਸ ਹੋ ਗਿਆ ਜੀ।